ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ Life Certificate ਦੇਣ ਸਮੇਂ ਅਤੀ ਜ਼ਰੂਰੀ ਧਿਆਨ ਰੱਖਣ ਯੋਗ ਕੁਝ ਗੱਲਾਂ ਦੇ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਇਹ ਤਾਂ ਸਾਰੇ ਹੀ ਪੈਨਸ਼ਨਰਾਂ ਨੂੰ ਪਤਾ ਹੀ ਹੈ ਕਿ ਨਵੰਬਰ ਮਹੀਨੇ ਦੇ ਵਿੱਚ Life Certificate ਦੇਣਾ ਹੁੰਦਾ ਹੈ, ਜਿਸ ਕਰਕੇ ਕਿ ਸਾਡੀ ਜੋ ਪੈਨਸ਼ਨ ਹੈ ਲਗਾਤਾਰ ਚੱਲਦੀ ਰਹੇ ਔਰ ਇਸ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਰੁਕਾਵਟ ਨਾ ਪਵੇ। ਭਾਵੇਂ ਪਿਛਲੇ ਸਾਲਾਂ ਦੇ ਵਿੱਚ ਜੋ Life Certificate ਸੀ ਉਹ ਬੈਂਕਾਂ ਦੇ ਵਿੱਚ ਜਾ ਕੇ ਜਾਂ ਫਿਰ ਫਾਰਮ ਭਰ ਕੇ ਸਬਮਿਟ ਕਰਨਾ ਪੈਂਦਾ ਸੀ ਤੇ ਉਸ ਦੇ ਵਿੱਚ ਵਿੱਚ ਕੋਈ ਬਹੁਤੀ ਦਿੱਕਤ ਨਹੀਂ ਸੀ ਆਉਂਦੀ, ਪਰੰਤੂ ਇਸ ਵਾਰ ਕਿਉਂਕਿ Life Certificate ਜੋ ਹੈ ਇਸ ਨੂੰ ਡਿਜੀਟਲੀ ਦੇਣਾ ਹੈ, ਇਸ ਕਰਕੇ ਬਹੁਤ ਐਸੀਆਂ ਗੱਲਾਂ ਹਨ ਜਿਨ੍ਹਾਂ ਦਾ ਕਿ ਧਿਆਨ ਰੱਖਣਾ ਜ਼ਰੂਰੀ ਹੀ ਨਹੀਂ ਬਲਕਿ ਬਹੁਤ ਜ਼ਰੂਰੀ ਹੈ, ਤਾਂ ਜੋ ਬਾਅਦ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪੇਸ਼ ਨਾ ਆਏ ਤੇ ਸਾਡੀ ਜੋ ਪੈਨਸ਼ਨ ਹੈ ਲਗਾਤਾਰ ਉਹ ਬੈਂਕਾਂ ਦੇ ਰਾਹੀਂ ਜਾਰੀ ਕੀਤੀ ਜਾਂਦੀ ਰਹੇ। ਹੁਣ ਇਹ ਕਿਹੜੀਆਂ-ਕਿਹੜੀਆਂ ਗੱਲਾਂ ਹਨ ਜਿਨ੍ਹਾਂ ਦਾ ਕਿ ਖਾਸ ਧਿਆਨ ਰੱਖਣਾ ਪੈਣਾ ਹੈ ਇਸ ਵਾਰ ਡਿਜੀਟਲ ਸਰਟੀਫਿਕੇਟ ਪ੍ਰੋਡਿਊਸ ਕਰਨ ਦੇ ਵਾਸਤੇ, ਸਬਮਿਟ ਕਰਨ ਦੇ ਵਾਸਤੇ? ਇਹਦੇ ਵਾਸਤੇ ਇਹ ਹੈ ਕਿ ਆਪਣੀ ਪੈਨਸ਼ਨ ਨਾਲ ਸੰਬੰਧਿਤ ਬੈਂਕਾਂ ਵਿੱਚ ਦੇਣ ਜਾ ਰਹੇ ਹਾਂ ਤਾਂ ਸਾਨੂੰ ਦੋ ਗੱਲਾਂ ਦਾ ਖਾਸ ਧਿਆਨ ਰੱਖਣਾ ਪੈਣਾ ਹੈ। ਪਹਿਲੀ ਗੱਲ ਤਾਂ ਇਹ ਕਿ ਸਾਡੇ ਪੀ ਪੀ ਓ ਤੇ ਸਾਡਾ ਨਾਮ ਜੋ ਲਿਖਿਆ ਹੁੰਦਾ ਹੈ ਤੇ ਆਧਾਰ ਕਾਰਡ ਤੇ ਸਾਡੇ ਨਾਮ ਦੇ ਨਾਲ ਕਈ ਵਾਰੀ ਗੋਤ ਵੀ ਲਿਖਿਆ ਹੁੰਦਾ ਹੈ, ਜਿਵੇਂ ਕਿ ਕਿਸੇ ਨੇ ਆਪਣਾ ਗੋਤ ਦੇ ਮੁਤਾਬਕ ਧਾਲੀਵਾਲ ਲਿਖਿਆ, ਸੰਧੂ ਲਿਖਿਆ, ਸਿੱਧੂ, ਗਿੱਲ, ਗਰੇਵਾਲ, ਢਿੱਲੋਂ, ਬਰਾੜ, ਸ਼ਰਮਾ, ਗੋਇਲ, ਬਾਂਸਲ ਆਦਿ। ਇਹ ਇਹ ਜੋ ਗੋਤ ਹਨ ਇਹ ਲਿਖੇ ਹੁੰਦੇ ਹਨ। ਇਹ ਪੀ ਪੀ ਓ ਨਾਲ ਜਦੋਂ ਮੇਲ ਨਹੀਂ ਖਾਂਦੇ ਤਾਂ ਸਾਡਾ Life Certificate ਸਿਸਟਮ ਵਿੱਚ ਆਨਲਾਈਨ ਦਰਜ ਨਹੀਂ ਹੁੰਦਾ। ਇਸ ਲਈ ਪੀ ਪੀ ਓ ਵਾਲਾ ਨਾਮ ਹੀ ਆਧਾਰ ਕਾਰਡ ਤੇ ਹੋਣਾ ਚਾਹੀਦਾ ਹੈ। ਦੂਸਰੀ ਗੱਲ ਜੋ ਪਰੇਸ਼ਾਨੀ ਦਾ ਕਾਰਨ ਕਈ ਵਾਰ ਬਣ ਸਕਦੀ ਹੈ ਜਾਂ ਬਣਦੀ ਹੈ, ਉਹ ਆਧਾਰ ਕਾਰਡ ਦਾ ਅਪਡੇਟ ਨਾ ਕਰਵਾਉਣਾ ਹੈ। ਆਧਾਰ ਕਾਰਡ ਕਈ ਸਾਲ ਪੁਰਾਣਾ ਹੋਣ ਕਰਕੇ ਸਿਸਟਮ ਆਨਲਾਈਨ ਨਹੀਂ ਚੱਕਦਾ। ਇਸ ਲਈ ਇਹਨਾਂ ਦੋਹਾਂ ਸਮੱਸਿਆਵਾਂ ਨੂੰ ਹੱਲ ਕਰਨ ਲਈ ਸੁਵਿਧਾ ਕੇਂਦਰ ਵਿੱਚ ਜਾ ਕੇ ਆਪਣੇ ਆਧਾਰ ਕਾਰਡ ਨੂੰ ਅਪਗ੍ਰੇਡ ਕਰਵਾ ਲੈਣਾ ਚਾਹੀਦਾ ਹੈ ਤੇ ਇਸ ਦੇ ਵਿੱਚ ਜੋ ਦਰਜ ਮੋਬਾਈਲ ਨੰਬਰ ਬੈਂਕ ਖਾਤੇ ਨਾਲ ਅਟੈਚ ਨੰਬਰ ਹੈ, ਉਹੀ ਨੰਬਰ ਆਧਾਰ ਕਾਰਡ ਦੇ ਵਿੱਚ ਹੀ ਅਟੈਚ ਹੋਣਾ ਚਾਹੀਦਾ ਹੈ, ਨਹੀਂ ਤਾਂ ਇਸ ਦੇ ਵਿੱਚ ਬਹੁਤ ਵਾਰੀ ਦਿੱਕਤ ਆ ਸਕਦੀ ਹੈ। ਤੇ Life Certificate ਹਰ ਹਾਲਤ ਵਿੱਚ ਪਹਿਲੇ ਪੰਦਰਾਂ ਵੀਹ ਦਿਨਾਂ ਵਿੱਚ ਜਮ੍ਹਾਂ ਕਰਾਉਣ ਲਈ ਬੈਂਕ ਪਹੁੰਚਣਾ ਚਾਹੀਦਾ ਹੈ, ਕਿਉਂਕਿ ਪੈਨਸ਼ਨ ਦੇ ਏ ਰੋਲ ਵੀਹ ਤਰੀਕ ਤੋਂ ਬਾਅਦ ਸਿਸਟਮ ਦੇ ਵਿੱਚ ਅਪਲੋਡ ਹੋ ਜਾਂਦੇ ਹਨ। ਹੁਣ ਇਸ ਵਾਰ ਕਿਹਾ ਜਾ ਰਿਹਾ ਹੈ ਕਿ ਫਾਰਮ ਭਰਨ ਤੋਂ ਬਾਅਦ ਵੀ ਕਈ ਵਾਰ ਜੋ ਹੈ ਡਿਜੀਟਲ ਸਰਟੀਫਿਕੇਟ ਪ੍ਰੋਡਿਊਸ ਕਰਨ ਦੇ ਵਾਸਤੇ ਜੋ ਹੈ ਉਹ ਬੈਂਕਾਂ ਵਾਲੇ ਕਹਿੰਦੇ ਹਨ, ਤੇ ਉਹਦੇ ਵਾਸਤੇ ਬਹੁਤ ਸਾਰੇ ਬੈਂਕ ਤਾਂ ਬਹੁਤ ਹੀ ਵਧੀਆ ਢੰਗ ਦੇ ਨਾਲ ਕੋਆਪਰੇਟ ਕਰਕੇ ਤੇ ਆਪਣੇ ਆਪ ਹੀ ਫੋਟੋ ਵਗੈਰਾ ਲੈ ਕੇ ਜਾਂ ਫਿਰ ਜੋ ਵੀ ਐਪ ਲੋੜੀਂਦੀ ਹੈ ਉਹਦੇ ਉੱਤੇ ਜੋ Life Certificate ਹੈ ਉਸ ਨੂੰ ਪ੍ਰੋਡਿਊਸ ਕਰਕੇ ਤੇ ਸਬਮਿਟ ਕਰ ਲੈਂਦੇ ਹਨ। ਪਰੰਤੂ ਬਹੁਤ ਸਾਰੇ ਪੈਨਸ਼ਨਰ ਅਜਿਹੇ ਵੀ ਹਨ ਜੋ ਕਿ ਇਹ ਸ਼ਿਕਾਇਤ ਕਰ ਰਹੇ ਹਨ ਕਿ ਉਹਨਾਂ ਨੂੰ ਬੈਂਕਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਜੇਕਰ ਤੁਸੀਂ ਨਿੱਜੀ ਤੌਰ ਦੇ ਉੱਤੇ ਵੀ ਆ ਕੇ ਬੈਂਕ ਦੇ ਵਿੱਚ ਆਪਣਾ Life Certificate ਦਿੱਤਾ ਹੈ, ਪਰੰਤੂ ਉਸ ਦੇ ਬਾਅਦ ਡਿਜੀਟਲ ਸਰਟੀਫਿਕੇਟ ਵੀ ਜੋ ਹੈ Life Certificate ਉਹ ਵੀ ਦੇਣਾ ਪਵੇਗਾ। ਇਸ ਕਰਕੇ ਇਸ ਵਾਰ ਜੋ ਹੈ ਸਾਨੂੰ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਜੋ ਜੋ ਵੀ ਹਦਾਇਤਾਂ ਸਰਕਾਰ ਵੱਲੋਂ ਜਾਰੀ ਕੀਤੀਆਂ ਗਈਆਂ ਹਨ ਜਾਂ ਫਿਰ ਬੈਂਕਾਂ ਵੱਲੋਂ ਕਹੀਆਂ ਜਾ ਰਹੀਆਂ ਹਨ, ਉਹਨਾਂ ਨੂੰ ਪੂਰੀਆਂ ਕਰਦੇ ਹੋਏ ਆਪਣਾ ਜੋ Life Certificate ਹੈ ਉਹ ਜਮ੍ਹਾਂ ਕਰਾਈਏ, ਤਾਂ ਜੋ ਸਾਡੀ ਜੋ ਪੈਨਸ਼ਨ ਹੈ ਉਹ ਲਗਾਤਾਰ ਰਿਲੀਜ਼ ਕੀਤੀ ਜਾਂਦੀ ਰਹੇ ਤੇ ਇਸ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਦਰਪੇਸ਼ ਨਾ ਆਵੇ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਕਰ ਦਿਓ, ਹਾਈਪ ਕਰ ਦਿਓ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।